ਅੱਜ ਅਠਾਈ ਅਗਸਤ ਨੂੰ ਮੈਂ ਅਜਨਾਲਾ ਦੇ ਅ, ਇਲਾਕੇ ਦੇ ਵਿੱਚ ਜਿਹੜਾ ਹੜ੍ਹਾਂ ਦੇ ਹੜ੍ਹਾਂ ਦੇ ਨਾਲ ਨੁਕਸਾਨ ਹੋ ਰਿਹਾ, ਉਹਦਾ ਜਾਇਜ਼ਾ ਲੈਣ ਲਈ ਅੱਜ ਦੌਰਾ ਕੀਤਾ ਹੈ, ਜਿਹਦੇ 'ਚ ਬੀਐਸਐਫ ਦੀ ਬੀਓਪੀ ਸ਼ਾਹਪੁਰ, ਬੀਓਪੀ ਸ਼ੇਰਪੁਰ 'ਚ ਗਿਆ ਹੈ ਔਰ ਪਾਣੀ ਰਾਵੀ ਦਾ ਬਹੁਤ ਚੜ੍ਹ ਚੁੱਕਾ ਹੈ। ਕਈ ਜਗ੍ਹਾ ਤੋਂ ਧੁੱਸੀ ਜਿਹੜੀ ਉਹ ਕਰੈਕ ਕਰ ਗਈ ਹੈ, ਜਿਵੇਂ ਬੇਦੀ ਛੰਨਾ ਤੋਂ ਔਰ ਕੋਟ ਰਜਾਦਾ ਤੋਂ, ਜਿਹਦਾ ਪਾਣੀ ਬਾਕੀ ਪਿੰਡਾਂ ਦੇ ਵਿੱਚ ਆ ਗਿਆ। ਮੈਂ ਸ਼ਾਰਟ ਦੇ ਵਿੱਚ ਪ੍ਰਾਈਮ ਮਿਨਿਸਟਰ ਸਾਹਿਬ, ਹੋਮ ਮਿਨਿਸਟਰ ਸਾਹਿਬ, ਡਿਫੈਂਸ ਮਿਨਿਸਟਰ ਤੇ ਸੀਐਮ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ, ਇਸ ਵੇਲੇ ਜਾਨੀ ਨੁਕਸਾਨ ਹੋਣ ਦਾ ਖਦਸ਼ਾ ਜ਼ਿਆਦਾ ਵੱਧ ਗਿਆ ਇਸ ਏਰੀਏ ਦੇ ਵਿੱਚ। ਮਾਲੀ ਨੁਕਸਾਨ ਤੇ ਬਹੁਤ ਵੱਡਾ ਹੈ। ਉਹਦੇ 'ਚ ਮੈਂ ਡਿਟੇਲ ਦੇ ਵਿੱਚ ਥੋੜ੍ਹੀ ਜਿਹੀ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦਾ ਕਿ ਬੀਐਸਐਫ ਦੇ ਜਵਾਨ ਫਸੇ ਨੇ, ਜਿਨ੍ਹਾਂ ਨੂੰ ਕੋਈ ਕੱਢਣ ਦਾ ਅਜੇ ਤੱਕ ਪ੍ਰਬੰਧ ਨਹੀਂ ਕੀਤਾ ਗਿਆ। ਪ੍ਰਸ਼ਾਸਨ ਬਿਲਕੁਲ ਜ਼ਮੀਨ ਤੇ ਹੈ ਨਹੀਂਗਾ। ਸਿਵਾਏ ਮੀਡੀਆ ਤੇ ਫੋਟੋਆਂ ਖਿਚਾਉਣ ਤੋਂ ਇਲਾਵਾ ਮੈਂ ਕੋਈ ਜ਼ਮੀਨ ਤੇ ਪ੍ਰਸ਼ਾਸਨ ਨਹੀਂ ਦੇਖਿਆ। ਤੁਸੀਂ ਨਹਿਰਾਂ ਚੜ੍ਹ ਗਈਆਂ ਨੇ, ਡੱਕੇ ਲੱਗੇ ਆ, ਅਸੀਂ ਜੇਸੀਬੀ ਪ੍ਰਾਈਵੇਟ ਲੋਕ ਆਪਣੇ ਤੌਰ ਤੇ ਖੜ ਕੇ ਸਾਫ਼ ਕਰ ਰਹੇ ਨੇ, ਪਰ ਕੋਈ ਪ੍ਰਬੰਧ ਨਹੀਂ ਹੈਗਾ। ਬੀਐਸਐਫ ਦੇ ਸੱਠ ਜਵਾਨ ਬੀਓਪੀ ਦਰਿਆ ਮਨਸੂਰ ਚ ਫਸੇ ਨੇ, ਪੰਜਾਹ ਜਵਾਨ ਬੀਐਸਐਫ ਦੇ ਬਧਾਈ ਚੀਮਾ ਪੋਸਟ ਬੀਓਪੀ ਦੇ ਫ- ਫਸੇ ਨੇ, ਪੱਚੀ ਜਵਾਨ ਕੋਟ ਰਜਾਦਾ ਬੀਓਪੀ ਤੇ ਫਸੇ ਨੇ, ਚਾਲੀ ਜਵਾਨ ਛੰਨਾ ਬੀਓਪੀ ਤੇ ਫਸੇ ਨੇ, ਪੰਦਰਾਂ ਜਵਾਨ ਛੰਨਾ ਪੱਟਨ ਬੀਓਪੀ ਤੇ ਫਸੇ ਨੇ ਔਰ ਅੱਸੀ ਜਵਾਨ ਪੰਜ ਗਰਾਈਆਂ ਵਿਖੇ ਫਸੇ ਨੇ ਬੀਓਪੀ ਦੇ, ਅੱਸੀ ਜਵਾਨ ਕਰੀਬ ਧਰਮਸ਼ਾਲਾ ਬੀਓਪੀ ਦੇ ਕੋਟ ਨੰਗਲ ਨੀਅਰ ਨੰਗਲ ਸੋਹਲ ਦੇ ਫਸੇ ਨੇ ਔਰ ਇਹਨਾਂ ਦੇ ਵਿੱਚ ਅਫਸਰ ਵੀ ਨਾਲ ਨੇ। ਨੌ ਜਵਾਨ ਜਿਹੜੇ ਨੇ ਪਾਣੀ 'ਚ ਫਸੇ ਨੇ ਛੰਨਾ ਪੱਟਨ ਪੀਰ ਬਾਬਾ ਦੂਜੇਵਾਲ ਛੰਨਾ ਪੱਟਨ ਰੋਡ ਦੇ ਉੱਤੇ, ਜਿਹੜੇ ਕੋਈ ਰਾਸ਼ਨ ਲੋਕਾਂ ਨੂੰ ਰੈਸਕਿਊ ਕਰ ਰਹੇ ਸੀ। ਦੋ ਗੱਡੀਆਂ, ਇੱਕ ਚਾਰ ਸੌ ਸੱਤ ਤੇ ਇੱਕ ਬਲੇਰੋ ਕੈਂਪਰ ਵੀ ਫਸੀ ਹੈ। ਇਹਦੇ ਇਲਾਵਾ ਪੰਜ ਹਜ਼ਾਰ ਦੇ ਕਰੀਬ, ਚਾਰ ਤੋਂ ਪੰਜ ਹਜ਼ਾਰ ਸਿਵਲੀਅਨ ਫਸਿਆ ਹੈ, ਜਿਹੜਾ ਨਿਕਲ ਨਹੀਂ ਸਕਦਾ, ਛੱਤਾਂ ਤੇ ਚੜ੍ਹੇ ਨੇ, ਛੱਤ ਡਿੱਗੀ, ਉਹ ਵੀ ਗਏ। ਮਾਲ ਡੰਗਰ ਦੀ ਤੇ ਬਾਕੀ ਗੱਲ ਦੀ ਗੱਲ, ਹੁਣ ਇਸ ਵੇਲੇ ਇਨਸਾਨੀ ਜਾਨਾਂ ਬਚਾਉਣ ਦੀ ਲੋੜ ਹੈ। ਸਿਵਲੀਅਨ ਜਿਹੜੇ ਨੇ ਚਾਰ ਪੰਜ ਹਜ਼ਾਰ ਜਿਹੜੇ ਪਿੰਡਾਂ ਦੇ ਨੇ, ਰਮਦਾਸ, ਘੋਨੇਵਾਲ, ਮਾਛੀਵਾਲ, ਜੱਟਾ, ਨੱਸੋਕੇ, ਸੰਘੋਕੇ, ਪੰਜ ਗਰਾਈਆਂ, ਕੋਟ ਰਜਾਦਾ, ਗੱਗੜ, ਕੁਮਰਾਏ, ਮਲਕਪੁਰ, ਬੇਦੀ ਛੰਨਾ ਜਿੱਥੇ ਬੰਨ੍ਹ ਟੁੱਟਿਆ, ਚੰਡੀਗੜ੍ਹ ਬਾਦੀ, ਦਰਿਆ ਮੂਸਾ, ਕੋਟ ਅ, ਰੂੜੇਵਾਲ, ਚਾੜਪੁਰ, ਗਿੱਲਾਂ ਵਾਲੀ ਦ ਮਲਕਪੁਰ, ਕੁਝ ਏਰੀਆ ਜਿੱਥੇ ਪੰਜ ਪੰਜ ਫੁੱਟ ਆ, ਦੂਜੋਵਾਲ, ਗਾਲਬ, ਸੂਫੀਆਂ, ਅਵਾਨ, ਥੋਬਾ, ਕੱਲੋਮਾਲ, ਗੱਗੋਮਾਹਲ, ਅ, ਮਾਕੋਵਾਲ, ਇੱਧਰ ਨੂੰ ਪਾਣੀ ਵੱਧ ਰਿਹਾ। ਪਰ ਜਿਹੜੇ ਜਿਹੜਾ ਵੱਡਾ ਨੁਕਸਾਨ ਹੈ, ਜਿਹੜੇ ਪਹਿਲੋਂ ਨਾਂ ਲਏ ਦਸ ਬਾਰਾਂ ਚੌਦਾਂ ਪਿੰਡਾਂ ਦਾ, ਲੋਕ ਬਿਲਕੁਲ ਛੱਤਾਂ ਤੇ ਨੇ। ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਕੋਈ ਪ੍ਰਸ਼ਾਸਨ ਜ਼ਮੀਨ ਤੇ ਨਹੀਂ ਹੈਗਾ। ਮੈਂ ਖੁਦ ਉੱਥੋਂ ਗਿਆ, ਸਿਰਫ ਇਹ ਫੋਟੋਆਂ ਖਿਚਾਉਂਦੇ ਨੇ, ਚਲੇ ਜਾਂਦੇ ਨੇ। ਡੀਸੀ ਮੈਡਮ ਨੂੰ ਮੈਂ ਸਵੇਰ ਦੇ ਚਾਰ ਪੰਜ ਵਾਰ ਫੋਨ ਕੀਤੇ ਆ, ਉਹਨਾਂ ਦਾ ਫੋਨ ਕਿਤੇ ਆਉਂਦਾ, ਕਿਤੇ ਨਹੀਂ ਆਉਂਦਾ ਔਰ ਲੋਕ ਇੱਥੇ ਤਰਾਸ ਤਰਾਸ ਕਰ ਰਹੇ ਨੇ। ਬੀਐਸਐਫ ਵਾਲਿਆਂ ਦਾ ਕਹਿਣਾ ਕਿ ਸਾਨੂੰ ਐਨਡੀਆਰਐਫ ਚਾਰ ਬੋਟ ਦੇ ਦੇ ਇੰਜਨ ਵਾਲੀਆਂ, ਇੱਕ ਉਹਦਾ ਟਰੈਕਟਰ ਚੱਲ ਰਿਹਾ ਜਿਹੜਾ ਇੱਕ ਪਾਣੀ ਦੇ ਵਿੱਚ ਚੱਲਣ ਵਾਲੀ ਹੈ ਟੈਕ ਜਿਹੜੀ ਨਵੀਂ ਮਸ਼ੀਨ ਆਈ ਹੈ, ਇੱਕ ਉਹ ਦੇ ਦੇ, ਅਸੀਂ ਕਾਫੀ ਹੱਦ ਤੱਕ ਰੈਸਕਿਊ ਕਰ ਸਕਦੇ ਹਾਂ। ਇੱਕ ਜਵਾਨ ਨੂੰ ਬਣਾਉਣ ਨੂੰ ਕਰੋੜਾਂ ਰੁਪਈਏ ਲੱਗਦੇ ਨੇ। ਉਹ ਵੀ ਜਵਾਨ ਫਸੇ ਨੇ, ਸਿਵਲੀਅਨ ਵੀ ਫਸੇ, ਬੱਚੇ ਫਸੇ, ਔਰਤਾਂ ਫਸੀਆਂ, ਕੋਈ ਪ੍ਰਬੰਧ ਨਹੀਂ ਹੈਗਾ ਔਰ ਇੱਥੇ ਕੋਈ ਰੈਸਕਿਊ ਨਹੀਂ ਕਰ ਰਿਹਾ। ਮੈਂ ਬਿਲਕੁਲ ਫੀਲਡ 'ਚ ਆ। ਮੇਰੀ ਬੇਨਤੀ ਆ, ਤੁਰੰਤ ਸਰਕਾਰ ਹਰਕਤ 'ਚ ਆਵੇ, ਇਸ ਇਲਾਕੇ ਨੂੰ ਆ ਕੇ ਵੇਖੇ। ਆਰਮੀ ਦੀ ਲੋੜ ਹੈ, ਆਰਮੀ ਨੂੰ ਲਾਓ, ਨਹੀਂ ਤੇ ਇੰਨੀਆਂ ਇੰਨਾ ਵੱਡਾ ਰਾਵੀ ਦਾ ਭਿਅੰਕਰ ਰੂਪ ਕਦੀ ਵੇਖਿਆ ਨਹੀਂ, ਜਿਹੜਾ ਮੈਂ ਹੁਣ ਮੌਕੇ ਤੇ ਤੁਹਾਨੂੰ ਤਸਵੀਰਾਂ ਵੀ ਪਾ ਦੂੰਗਾ। ਐਡਾ ਭਿਅੰਕਰ ਰੂਪ ਕਦੀ ਵੇਖਿਆ ਨਹੀਂ। ਕਿਤੇ ਵੀ ਤੁਸੀਂ ਟੁੱਟ ਸਕਦੀ, ਵੱਧ ਸਕਦਾ ਪਾਣੀ ਇੱਧਰ, ਔਰ ਵੱਡੀ ਗੱਲ ਹੈ ਜਿਹੜੇ ਲੋਕ ਛੱਤਾਂ ਤੇ ਨੇ ਉਹ ਰੁੜ ਸਕਦੇ ਨੇ। ਤੁਰੰਤ ਸਰਕਾਰ ਹਰਕਤ 'ਚ ਆਵੇ, ਤੁਰੰਤ ਸਰਕਾਰ ਹਰਕਤ 'ਚ ਆ ਕੇ ਇੱਧਰ ਧਿਆਨ ਦਿਓ ਬਾਰਡਰ ਦੇ ਉੱਤੇ। ਔਰ ਜਿਹੜਾ ਬੰਦਾ ਮੈਂ ਪਾਣੀ ਦੇ ਮਤਲਬ ਮੇਰੇ ਖਿਆਲ ਜਿਵੇਂ ਪੱਟ ਪਾੜ ਗਏ ਨੇ ਬੁਰੇ, ਮਤਲਬ ਘੁੰਮਣ ਘੇਰੀ ਦੇ ਵਿੱਚ ਟਰੈਕਟਰ ਟਰੈਕਟਰਾਂ ਤੱਕ ਰੁੜਦੇ ਜਾਣ ਡੇ ਨੇ, ਔਰ ਕੁਝ ਰਾਵੀ ਤੋਂ ਪਾਰ ਵੀ ਜ਼ਮੀਨਾਂ ਨੇ, ਉਹ ਵੀ ਸਾਰੇ ਲੋਕ ਉੱਧਰ ਫਸੇ ਨੇ। ਸੋ ਸਰਕਾਰ ਤੁਰੰਤ ਧਿਆਨ ਦੇਵੇ ਇਸ ਚੀਜ਼ ਵੱਲ। ਮੈਂ ਅਜਨਾਲੇ ਜੀ, ਅਸੀਂ ਅਜਨਾਲੇ ਕੈਂਪ ਕੀਤਾ ਔਰ ਸਰਕਾਰ ਦਾ ਕੋਈ ਵੀ ਨੁਮਾਇੰਦਾ ਇੱਥੇ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ ਅਜਨਾਲੇ ਏਰੀਏ 'ਚ।